ਕਿ ਡਿੱਗੀ ਮੁਟਿਆਰ ਭਾਵੇਂ ਜਿਗਰ ਕਲੇਜੇ ਦੀ ਸੀ।
ਹਾਏ ਹਾਏ।
ਡਿੱਗੀ ਮੁਟਿਆਰ ਭਾਵੇਂ ਜਿਗਰ ਕਲੇਜੇ ਦੀ ਸੀ।
ਡਿੱਗੀ ਮੁਟਿਆਰ ਭਾਵੇਂ ਜਿਗਰ ਕਲੇਜੇ ਦੀ ਸੀ, ਡਿੱਗੀ ਸ਼ੈ ਤੇਰੀ ਨਾ ਮੇਰੀ।
ਹਾਏ ਹਾਏ।
ਤੇ ਢਾੜੀ ਨਾ ਹੁੰਦਾ ਤੇ ਛਾਲ ਕੱਢ ਮਾਰਦਾ।
ਵਾਹ।
ਕਿਆ ਬਾਤ, ਕਿਆ ਬਾਤ।
ਅਰੇ ਵਾਹ।
ਕਿਆ ਬਾਤ।
ਢਾੜੀ ਨਾ ਹੁੰਦਾ ਤੇ ਛਾਲ ਕੱਢ ਮਾਰਦਾ, ਜੇ ਤੂੰ ਢਾੜਨ ਹੁੰਦੀ ਤੇ ਡਿੱਗੀ ਕਾਹਦੀ?
ਵਾਹ ਜੀ ਵਾਹ, ਕਿਆ ਕਹਿਣੇ।
ਤੇ ਤਰਨਾ ਤੈਨੂੰ ਕੋਈ ਨਹੀਂ ਆਉਂਦਾ।
ਹਾਂ, ਹਾਂ।
ਤਰਨਾ ਤੈਨੂੰ ਕੋਈ ਨਹੀਂ ਆਉਂਦਾ, ਮੈਂ ਬੁਲਬੁਲੇ ਪਟਾਕੇ ਜਿਹੀ, ਮੇਰੇ ਨਿਆਣੇ ਦੇਖਾਂ ਕਿ ਤੈਨੂੰ ਡੁੱਬੀ ਨੂੰ।
ਲਓ ਜੀ, ਐਸ ਗੱਲ ਤੇ ਫਰੀਦ ਨੇ ਮਰਨਾ ਜੇ।
ਤੇ ਤਰ ਲੈਂਦੀ ਬਾਹਰ ਆ ਜਾਂਦੀ।
ਆਪੇ ਹੀ।
ਤਰ ਲੈਂਦੀ ਬਾਹਰ ਆ ਜਾਂਦੀ, ਮੇਰੇ ਕਲੇਜੇ ਹੱਥਾਂ ਪਾਉਂਦੀ ਤੇ ਸਹੀ। ਬਟਨ ਟੁੱਟਦੇ ਟੁੱਟ ਜਾਂਦੇ, ਜਦੋਂ ਡਿੱਗੀ ਸੀ ਮੈਂ ਉਧਰੋਂ ਨਿਕਲ ਕੇ ਅੱਗੇ ਖਲੋਂਦਾ।